ਅੱਜ ਹੋ ਗਈ ਫੇਰ ਦਿਨ ਦੀ ਸ਼ੁਰੂਆਤ। ਗੁਰਾ ਗਿਣ ਕੇ ਲੱਦੀ ਵਟਾਕੋ ਦਵਾਈ। ਅੱਜ ਜਿਹੜੀ ਆਪਣੀ ਇਹ ਆ ਸਜੈਂਟਾ ਕੰਪਨੀ ਦੀ ਵਟਾਕੋ। ਪਹਿਲਾਂ ਆਪਾਂ ਪਾਉਣ ਡਏ ਬਾਇਰ ਕੰਪਨੀ ਦੀ ਰੀਜੈਂਟ, ਉਹ ਖਤਮ ਹੋ ਗਈ ਆ। ਅੱਜ ਵਟਾਕੋ ਦਾ ਫਿਰ ਜਿਹੜਾ ਜਿਹੜਾ ਜਿਹਦਾ ਜਿਹਦਾ ਜਿੱਦਾਂ ਦਾ ਤਜਰਬਾ ਹੋਊਗਾ, ਉਹ ਤੁਹਾਨੂੰ ਆਪਾਂ ਆਉਣ ਵਾਲੇ ਬਲੋਕਾਂ ਦੇ ਵਿੱਚ ਦੱਸਾਂਗੇ।
ਗਿਣੇ ਨਾ ਲੱਦ ਪੇਟੀ 'ਚ ਕਿੰਨੇ ਹੁੰਦੇ ਆ?
ਤੇ ਪੇਟੀ ਦੇ ਵਿੱਚ ਹੋਣੇ ਆ, ਇੱਥੇ ਵੇਖ ਲੈਣਾ,
ਪੇਟੀ 'ਚ
ਤੇ ਬਾਹਰ ਲਿਖਿਆ ਹੋਣਾ। ਤੇ
ਚਾਰ ਹੋਣੇ ਇਹਨਾਂ ਦੇ, ਚਾਰ ਹੋਣੇ।
ਲਿਖਿਆ ਹੀ ਨਹੀਂ ਹੈ ਭੈਣ ਚੋ। ਚਾਰ ਹੀ ਹੋਣੇ ਆ।
ਹੂੰ।
ਹਰੀ ਲਾਲ। ਹੁਣ ਵੇਖੋ ਅੰਬ, ਅੰਬ ਹੁਣ ਉੱਤੇ ਹੀ ਪੱਕਣਗੇ ਇਹਦੇ। ਮਾੜਾ ਜਿਹਾ ਜਾਲ ਪਾਇਆ ਤੇ ਉਦੋਂ ਦੇ ਤੋਤੇ ਘਟ ਗਏ ਆ। ਗੁੱਛੇ ਦੇ ਗੁੱਛੇ ਅੰਬ, ਇਹ ਛੋਟਾ ਜਿਹਾ ਅੰਬ। ਤੇ ਉਧਰੋਂ ਜਾਮਣੂ ਤੇ ਅਮਰੂਦ ਵੀ ਲੱਗ ਗਏ। ਅੱਜ ਚੱਲ ਪਏ ਆਪਾਂ ਦੂਜੇ ਪੜਾਅ ਨੂੰ। ਅੱਜ ਮੌਸਮ ਫੇਰ ਬਹੁਤ ਵਧੀਆ। ਆ ਗਰਮੱਡੇ ਨੇ ਟਰੈਕਟਰ ਫਸਾਇਆ ਵਾ। ਬੰਦਾ ਖਾਲੀ ਪੂਰਲੇ ਪਾਣੀ ਤੇ ਤੁਸੀਂ ਇੱਕ ਦਿਨ ਨਹੀਂ ਪਾਇਆ ਇਹਦੇ ਵਿੱਚ ਦੀ, ਤੇ ਜੇ ਸਪੈਂਡਲ ਟੁੱਟ ਜਾਂਦਾ ਇੰਨੇ ਦਾ ਤੇਲ ਨਹੀਂ ਖਾਣਾ ਟਰੈਕਟਰ ਨੇ। ਹੈਂ ਓਏ, ਜੇ ਸਪੈਂਡਲ ਟੁੱਟ ਜਾਂਦਾ ਇੰਨੇ ਨਾਲ ਇੰਜਣ ਦੇ ਤੇਲ ਨਹੀਂ ਖਾਣਾ। ਰਸਤੇ ਦੇ ਵਿੱਚ ਆਪਣੇ ਵੀਰ ਬੀਜੇ ਦਾ ਟਰੈਕਟਰ ਖੁੱਬਾ ਥੱਲੇ ਲਾਇਆ ਪਿਆ, ਜਵਾਨ ਨੇ ਖਾਲੀ ਮਾਰੀ, ਹੁਣ ਉਹਨੂੰ ਕਢਾ ਕੇ ਫੇਰ ਅੱਗੇ ਜਾਂਦੇ।
ਲੈ, ਟਰੈਕਟਰ ਨੂੰ ਤੇ ਪਤਾ ਨਹੀਂ ਲੱਗਾ ਤੇ ਹੁਣ ਇਹ ਸਟਾਰਟ ਨਹੀਂ ਹੁੰਦਾ। ਪੰਗੇ ਤੇ ਕਈ ਆ ਤੇ। ਇਹ ਬ੍ਰੇਕਾਂ ਤੋਂ ਬਿਨਾਂ ਹੀ ਆ, ਥੱਲੇ ਥੱਲੇ ਨਾ ਆ ਜਾਓ। ਐਦਾਂ ਮੰਡ ਦੇ ਵਿੱਚ ਮੱਝਾਂ ਰੱਖ ਲਈਦੀਆਂ ਵਾ, ਤੇ ਜਦੋਂ ਝੋਟੀਆਂ ਰੱਖ ਲਈਦੀਆਂ, ਜਦੋਂ ਮੱਝਾਂ ਤਿਆਰ ਹੋ ਜਾਂਦੀਆਂ ਫਿਰ ਪਿੰਡ ਜਾ ਕੇ ਵੇਚ ਵੂਚ ਦਈਦੀਆਂ। ਬਾਈ ਦੇ ਵਿੱਚ ਇਹਨਾਂ ਖਲੋਤੀਆਂ ਰਹਿਣਾ, ਮੱਛਰ ਲੜਿਆ ਤੇ ਗੋਹੇ ਗਾਹੇ 'ਚ ਲਿਬੜ ਜਾਣਾ, ਮੁੜ ਕੇ ਹੁਣ ਛੱਡ ਦੇਣੀਆਂ ਵਾ।
ਤੈਨੂੰ ਹੱਥ ਫੜ ਫੜ ਕੇ ਤੇ ਤਾਂ ਸਿਖਾਉਣਾ ਪੈਂਦਾ।
ਸਮਝ ਲੱਗ ਤੇ ਤੈਨੂੰ ਤੈਨੂੰ ਇੱਕ ਗੱਲ ਦਾ ਹੀ ਸਮਝ ਨਹੀਂ ਲੱਗੀ ਵੀ ਉਹਨੇ ਕਿਹੜੀ ਗੱਲ ਤੋਂ ਕਿਹਾ ਸਾਨੂੰ।
ਇਹਨੇ ਪੰਜਾਬੀ ਚ ਉਹਨੇ ਇੱਕ ਭਈਆ ਤਾਂ ਰੱਖਿਆ, ਭਈਏ ਦੇ ਦਿਮਾਗ ਜ਼ਿਆਦੇ ਹੁੰਦਾ।
ਨਹੀਂ ਨਹੀਂ ਮੈਨੂੰ ਨਹੀਂ ਨਹੀਂ ਮੈਨੂੰ ਦੱਸ ਵੀ ਉਹਨੇ ਕਾਹਤੋਂ ਤੈਨੂੰ ਕਿਹਾ ਵੀ ਪੱਲੀ ਪੱਲੀ ਏਦਾਂ ਕਿਹਾ, ਇਹ ਗੱਲ ਦਾ ਜਵਾਬ ਦੇ ਦੇ।
ਪਰਾਂ ਨੂੰ ਖਿੱਚ ਪੱਲੀ।
ਬੋਰਾ ਤੂੰ ਸੁੱਟ।
ਨਹੀਂ, ਟਰੱਕ ਨਹੀਂ ਲੰਘਾਉਣਾ, ਉਹਨੇ ਕਾਹਤੋਂ ਕਿਹਾ, ਮੈਨੂੰ ਜਵਾਬ ਦੇ ਦੇ। ਜਾਂ ਇਹ ਤੈਨੂੰ ਮੰਨ ਗਿਆ ਜਾਂ ਜੇ ਇੰਨੀ ਗੱਲ ਦਾ ਮੈਨੂੰ ਤੈਨੂੰ ਪਤਾ ਲੱਗ ਜੇ ਵੀ ਉਹਨੇ ਕਾਹਤੋਂ ਪੱਲੀ ਕਿਹਾ ਸਿੱਧੀ ਜਾਓ, ਕਾਹਤੋਂ ਕਿਹਾ ਦੱਸ। ਚੱਲ ਇਹ ਵੀ ਗੱਲ ਆਪਾਂ
ਆਹ ਚੱਲ ਇਹ ਵੀ ਪਰ
ਉਹਦੇ ਚ ਕਹੀ ਅੜਦਾ ਤਾਂ ਉੱਥੇ ਜੀ ਇਕੱਠਾ ਕਰ ਉਹ ਕਰ ਫੜ ਕੇ ਲਿਆ।
ਕਿੱਥੇ ਕਿੱਥੇ ਅੜਦਾ ਕਈ ਜੇ ਮੰਨ ਲਾ ਉਹ ਉਹਦੇ ਵਿੱਚ ਜੇ ਅਸੀਂ ਚਾਹੁੰਦੇ ਤਾਂ ਵੀ ਅੜਦੇ।
ਉਹਦੇ ਵਿੱਚ ਕਈ ਅੜਦਾ ਹੁਣ ਭਈਏ ਨੂੰ ਵੇਲਾ ਸਮਝ ਲੱਗ ਗਈ ਦੂਜਾ ਉਹ ਵੀ ਆਪਾਂ ਦੱਸਣ ਚ ਪਹਿਲਾਂ ਦੱਸ ਬੈਠੇ ਨਾ, ਆਹ ਗਲਤ ਕਰ ਲੈਣਾ।
ਹਾਂ,
ਆਇਆ ਮੈਂ ਤੈਨੂੰ ਦੱਸਾਂ ਹੈਗਾ।
ਹਾਂ ਨਹੀਂ ਪਹਿਲਾਂ ਦੱਸ ਬੈਠੇ ਇਹ ਪੁੱਠੀ ਵਿਛਾਈ ਜਾਂਦਾ ਕੱਲ ਪਰਸੋਂ ਦਾ।
ਇਹਨਾਂ ਨੂੰ ਦਾ ਵੀ ਪੁੱਛਾਂ।
ਇਹਨੇ ਕੱਲ ਪਰਸੋਂ ਦਾ ਇਹ ਹੈਗਾ ਪੁੱਠੇ ਕੰਮ ਕਰਦਾ ਏ।
ਆਹੋ ਆਹੋ, ਇਹ ਕਿਉਂ ਪੱਲੀ ਮਾਂ ਨਾਲ ਪਾਜੀ ਇਕੱਠੀ ਹੋਣੀ? ਮੈਂ ਆ ਮਾਂ ਨੇ ਉਹਨੇ ਇਕੱਠੀ ਕਿਉਂ ਹੋਣਾ?
ਹਾਂ,
ਉਹ ਚੱਲ
ਇਹਨੂੰ ਪੱਲੀ ਦਾ ਇਹ ਵੀ ਨਹੀਂ ਪਤਾ ਪੱਲੀ ਸਿੱਧੀ ਪੁੱਠੀ ਵੀ ਹੁੰਦੀ ਹੈ। ਇਹਨੂੰ ਇਹ ਪਤਾ ਵੀ ਪੱਲੀ ਵਿਛਾਉਂਦੇ ਰਹਿੰਦਾ,
ਕੱਲ ਗਿੱਲਾ ਸੀ ਨਾ ਉੱਥੇ ਥਾਂ ਤਾਂ ਕਰਕੇ।
ਇਹਨੂੰ ਇੰਨਾ ਪਤਾ ਵੀ ਪੱਲੀ ਵਿਛਾ ਦੇ, ਹੋਰ ਨਹੀਂ ਤੈਨੂੰ ਪਤਾ ਵੀ ਇਹ ਪੁੱਠੀ ਆ ਸਿੱਧੀ ਆ। ਇਹ ਖਾਦ ਹੋਣਾ ਧਿਆਨ ਇਹਦੀਆਂ ਲਿਆਓ ਨੇਰੀਆਂ।
ਤੇ ਹੋਰ
ਬਾਬਾ ਅੜਗੀ ਉਤਰਾ। ਚਲੋ ਮਹਾਰਾਜ ਦੀ ਕਿਰਪਾ ਹੀ ਆ, ਦਰਿਆ ਦਰੂ ਵੀ ਡਾਊਨ ਤੇ ਚਲੋ ਮਹਾਰਾਜ ਸਮਾਂ ਆਪਣਾ
ਨਹੀਂ, ਸ਼ਾਇਦ ਕਿਰਪਾ ਕਰ ਹੀ ਜਾਵੇ।
ਕਿਰਪਾ ਕਰੇ, ਸਮਾਂ ਆਪਣਾ ਲਾਹੇਵੰਦ ਕਰੇ। ਜਿਹੜਾ ਦੋ ਸਾਲ ਫਸਲ ਸਾਲ ਹੀ ਉਹ ਸਾਲ ਹੋ ਗਿਆ ਨਾ ਕਣਕ ਤੇ ਨਾ ਝੋਨਾ।
ਗੁਰੂ ਵੱਡਾ ਕੰਮ ਔਖਾ ਹੁੰਦਾ ਤੇ।
ਹਾਂ ਔਖਾ ਬਹੁਤ ਜ਼ਿਆਦਾ ਯਾਰ ਆ। ਤੇ ਜਾਂ ਮੰਨ ਲਾ ਪੈਸੇ ਹੁਣ ਜੇ ਕਿਸੇ ਵੀ ਬੰਦਾ ਕੋਈ ਆੜ੍ਹਤੀਆ ਲਾ ਲਾ, ਕੋਈ ਵੀ ਲਾ ਲਾ, ਜੇ ਅਗਲੇ ਦੇ ਕੋਈ ਆਪਾਂ ਫਸਲ ਖੜਾਂਗੇ, ਕੋਈ ਖੜਾਂਗੇ ਤੇ ਆਪਾਂ ਨੂੰ ਕੋਈ ਕੁਛ ਦਊਗਾ। ਇਸ ਤਰ੍ਹਾਂ ਨਾ ਫਿਰ ਫਿਰ ਦੱਸ ਦਿਓ ਜਿੱਦਾਂ ਬੰਦੇ ਦੀ ਵੇ ਬੇਵਫਾਈ ਹੋਈ, ਜਿੱਦਾਂ ਭਈਆ ਹੀ ਹੁਣ ਬਿਹਾਰ ਚੋਂ ਆਇਆ ਤੇ ਆ ਕੇ ਜਾਂਦਾ ਵੀ ਆਹ ਗੱਲਾਂ ਕਰਨੀਆਂ, ਆਹ ਏਦਾਂ ਕਰਨੀਆਂ।
ਹਾਂ ਹਾਂ
ਉਹ ਏਦਾਂ ਚੱਕਰ ਵੇਖਾ ਵਿਖਾਈ ਹੋਈ ਕਿ ਦੂਜਾ ਮਾਰਾ ਵੀ ਉਹਨਾਂ ਆਖਿਆ ਵੀ ਮੰਨ ਲਾ ਵੀ ਡਰਾਈਵਰ ਤੋਂ ਕੋਈ ਗੱਡੀ ਗੁੱਡੀ ਮੁੰਡਾ ਚਲਾ ਲੈਂਦਾ ਵਾ, ਪੁੱਛਦੇ ਹੁੰਦੇ ਆ।
ਹਾਂ
ਉਹ ਕਹਿੰਦਾ ਵੀ ਮੈਂ ਉਹ ਚੀਜ਼ ਚਲਾ ਲੈਣਾ ਵਾ ਵੀ ਨਾ ਚੱਲਣੀ ਆ, ਉਹ ਦੂਜਾ ਮਾਰਾ ਨਾ ਚੱਲਣੀ ਹਵਾ 'ਚ, ਨਾ ਚੱਲਣੀ ਆ ਮੀਂਹ 'ਚ, ਮੀਂਹ 'ਚ ਵੀ ਨਹੀਂ ਚੱਲਣੀ, ਹਵਾ 'ਚ ਵੀ ਨਹੀਂ ਚੱਲਣੀ, ਹਾਰੀ ਸਾਰੀ ਕੋਈ ਡਰਾਈਵਰ ਬੰਦਾ ਉਹ ਵੀ ਨਹੀਂ ਉਹਨੂੰ ਚੀਜ਼ ਚਲਾ ਸਕਦਾ।
ਹਾਂ। ਅੱਛਾ,
ਚੱਲਣੀ ਚਲਾ ਕੇ ਤੇ ਚੱਲੀ ਕਿੱਦਾਂ
ਉਹ ਭੈਣ ਚ ਵਕਤ ਨੂੰ ਫੜ ਗਏ ਹੋਣੇ ਵੀ ਇਹ ਕਿਹੜੀ ਚੀਜ਼ ਆ ਯਾਰ ਜਿਹੜੀ ਸਾਡੇ ਤੋਂ ਨਾ ਚੱਲੂਗੀ।
ਉਹ ਆ ਕਿਹੜੀ ਚੀਜ਼ ਹੋ ਗਈ ਭੈਣ ਵੀ ਸਾਡੇ ਤੋਂ ਨਾ ਚੱਲੂਗੀ, ਇਹ ਆਂਦਾ ਡਰਾਈਵਰ ਵੀ ਨਹੀਂ ਚਲਾ ਸਕਦੇ, ਉਹ ਕਿਹੜਾ ਕਿਹੜੀ ਚੀਜ਼ ਹੋ ਗਈ ਜਿਹੜੀ ਚਲਾ ਸਕਦੇ।
ਹੂੰ
ਹੁਣ ਭਾਈ ਜਿੰਨੇ ਆ ਵੀਰ ਮੇਰੇ ਕਮੈਂਟਾਂ 'ਚ ਆਪੇ ਦੱਸਣਗੇ, ਆਪਾਂ ਨੂੰ ਕੋਈ ਜਵਾਬ ਦੇਣਗੇ ਹੀ ਸ਼ਾਹ ਮਾਲਕ।
ਹਾਂ, ਸਹੀ ਗੱਲ ਆ।
ਆ ਵੀ ਇਹ ਚੀਜ਼ ਪੁੱਛਣੀ ਆ ਆਪਾਂ ਨੂੰ ਜ਼ਰੂਰੀ ਆ।
ਤੇ ਹੋਰ
ਹਾਂ
ਚਲੋ ਹੋ ਗਈ ਫੁੱਲ ਮਸ਼ੀਨ, ਹੁਣ ਕੰਮ ਕਰਦੇ ਸ਼ੁਰੂ। ਗੱਲਾਂ ਬਾਤਾਂ ਦਾ ਸਿਲਸਿਲਾ ਹੋ ਗਿਆ ਖਤਮ, ਹੁਣ ਚੱਲ ਸੋ ਚੱਲ ਕੰਮ ਚੱਲੂਗਾ।
ਲਿਓ ਲਿਓ ਪੈਸੇ ਨਾ ਦੋ ਹੋਰ।
ਪਾਲਾ ਪਾਲਾ ਜਿਹੜੇ ਦੋ ਪਾਉਣੇ ਹੁਣ ਤੇ ਮਗਰੇ ਹੀ ਲੱਦ ਕੇ ਲੈ ਆਓ, ਬੋਰੇ ਭਰੀ ਜਾਓ, ਖਲੋਂਦੇ ਕਾਤੋਂ ਸੁਨੀਲ ਹੋਈ ਢਿੱਲਾ ਮੇਰੇ ਬੰਦਿਆਂ ਦਾ। ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਮਸ਼ੀਨ ਖਲੋਤੀ ਰਹਿੰਦੀ ਆ, ਸਵਾਦ ਨਹੀਂ ਆਉਣ ਡਿਆ ਕੰਮ ਕਰਨ ਦਾ। ਦੂਰੋਂ ਤੇ ਆਉਂਦੀ ਆ ਪਰ ਨਹੀਂ ਢਿੱਲੇ ਆ ਤੁਸੀਂ।
ਤੇਰਾ
ਮਿੰਟੋ ਮਿੰਟੀ ਲੱਦ ਲਿਆ ਕਰੋ ਐਦਾਂ। ਆਪਾਂ ਕਦੋਂ ਭੈਣ ਚੋ ਖਾਦ ਪਾਈ ਯਾਰ। ਗੋਰਿਆ ਬੰਦੇ ਸਾਰੇ ਬੂਹੇ ਬੰਨਤੇ ਹੀ।
ਬੰਨ ਤੇ ਬਾਬਾ।
ਆਹ ਗੁੱਠੋਂ ਮੈਂ ਟਰੈਕਟਰ ਲੰਘਾਇਆ ਏ।
ਉਰਲੀ ਗੁੱਠ ਮੈਂ ਉਰਲੀ ਗੁੱਠੋਂ ਬੰਨ ਕੇ ਆ ਗਿਆ।
ਹੂੰ ਨਹੀਂ, ਉੱਥੋਂ ਹੀ ਬੰਨਣ ਵਾਲਾ ਯਾਰ।
ਆ ਜੀ ਆਪਣਾ ਜਿਹੜਾ ਆਪਾਂ ਸੁੱਕਾ ਕੱਦ ਕੀਤਾ ਸੀ ਝੋਨਾ, ਵੇਖੋ ਤੁਸੀਂ, ਇਹ ਦੂਜੀ ਖਾਦ ਪਾਉਣ ਡਏ ਆ। ਵੇਖੋ ਫਟਾਰਾ, ਇਹ ਡਰੋ ਨਾ, ਇੱਕ ਸੌ ਦਸ ਝੋਨਾ ਰਹਿੰਦਾ, ਥੋੜਾ ਖੱਟਾ ਹੀ ਹੁੰਦਾ ਵਾ, ਪਰ ਹਿਸਾਬ ਨਾਲ ਹੀ ਖਾਦ ਪਾਇਓ, ਮੁੜ ਕੇ ਭਾਰਾ ਹੋ ਜਾਂਦਾ ਏ।
ਹਲੇ ਹੁਣ ਡੇਰੇ ਤੇ ਪਹੁੰਚੇ ਆ।
ਹੋ
ਲੱਗਦਾ ਟਾਈਮ ਹਲੇ ਗੱਡੀ ਦੀ।
ਸੁਣ, ਰੇਤਲਾ ਖੱਤੇ ਰਹਿ ਗਏ ਆਪਣੇ ਇੱਕ, ਦੋ ਤੇ ਤਿੰਨ। ਇਹ ਬਣ ਜਾਣਾ ਆਪਣਾ ਦੋ ਤੇ ਤਿੰਨ, ਚਾਰ, ਪੰਜਾਂ ਕਿੱਲਿਆਂ ਦੀ ਤੁਸੀਂ ਰਲਾਉਣੀ ਹੈ ਜਿੰਕ ਹੁਣ,
ਅੱਛਾ, ਪੰਜਾਂ ਕਿੱਲਿਆਂ ਦੀ ਇਹ
ਠੀਕ ਆ? ਇਹਨੂੰ ਆਪਾਂ ਇਹ ਪੰਜਾਂ ਕਿੱਲਿਆਂ ਨੂੰ ਦੋਹਰੀ ਹਜ਼ਾਰ ਜਿੰਕ ਪੈ ਜਾਣੀ ਹੁਣ, ਦੋਹਰੀ ਖਾਦ ਨਾਲ।
ਦੋਹਰੀ ਵਾਰੀ ਪੈ ਜਾਣੀ ਆ ਤੇ ਮਟੀਰੀਅਲ ਪਾਉਣਾ ਨਾ, ਮਟੀਰੀਅਲ ਤੇ ਪੂਰਾ ਹੀ ਪਾਉਣਾ।
ਆਹੋ, ਪੰਜਾਂ ਕਿੱਲਿਆਂ ਦੀ ਰਲਾਉਣੀ ਉਹ ਸੁਨੀਲ ਹੁਣ, ਠੀਕ ਆ? ਉਸ ਹਿਸਾਬ ਨਾਲ ਦੂਜਾ ਮਾਲ ਤੇ ਪੈਣਾ ਹੀ ਪੈਣਾ, ਤੇ ਇਹ ਜਿੰਕ ਜਿਹੜੀ ਪੰਜ ਕਿਲੋ ਵੱਖਰੀ ਪੈ ਜਾਣੀ।
ਹਾਂ,
ਅੱਜ ਗੱਫੇ ਵਾਵਾ ਲੇਟ ਹੋ ਗਿਆ ਤੇ
ਕੋਈ ਨੀ, ਗੱਠੇ ਮਾ ਪਾਪਾਂ ਦਰਾਂ ਪਾਰ ਆਣਾ।
ਲੋਕ ਕਿਤੇ ਬੁੱਢੇ ਜਿਹੇ ਵੇਖਾਂ ਯਾਰ, ਆਹ ਕੰਮ ਕਰਦੇ ਰਹੇ।
ਆਹ ਕੰਮ ਕਰਦੇ ਰਹੇ ਆ।
ਬੜੀ ਵਧੀਆ ਚੀਜ਼ ਆ ਆਪਣਾ।
ਹਾਂ ਹਾਂ।
ਜੇ ਦੇ ਨੈਟ ਨੂਟ ਚੱਲਦੇ ਰਹੇ, ਦੁਨੀਆ ਨਾ ਖਤਮ ਹੋਈ।
ਚਾਹ ਸਵਾਇਆ ਹੋਇਆ ਬੁੱਗੇ ਚਾਹ।
ਅੱਗੇ ਆਪਾਂ ਦਾਦੇ ਤੋਂ ਬਾਅਦ ਡੈਡੀ ਦੇ ਦਾਦੇ ਨੂੰ।
ਮੇਰੇ ਗਲਾਸ ਦੇ ਪਰਲਾ।
ਅੱਜ ਆਪਣਾ ਖਾਦ ਦਾ ਗਿਆ ਕੰਮ ਨਿਬੜ, ਤੇ ਅੱਜ ਆ ਰੇਤ ਵਾਲਾ ਝੋਨਾ ਜਿਹੜਾ ਤੁਰਦਾ ਨਹੀਂ ਆ, ਤੇ ਇਹਨੂੰ ਆਪਾਂ ਕਰਨ ਲੱਗੇ ਆ ਸਪਰੇਅ ਪੰਪ ਦੇ ਨਾਲ, ਲੋਹਾ ਜਿੰਕ ਦੀ ਸਪਰੇਅ ਦੇ ਨਾਲ ਯੂਰੀਆ ਦੀ।
ਓ ਇੱਧਰ ਲਿਆ।
ਜਾਣਦੇ ਯਾਰ, ਟਰੈਕਟਰ ਗਿਆ ਖੋਬ ਵੇਲੇ ਨਿਕਲਦਾ ਕਿ ਨਹੀਂ ਨਿਕਲਣਾ ਨਹੀਂ ਜਾਦਾ। ਹਾਂ, ਇਹ ਵਿਚਾਰਾ ਲੱਗੀ ਕਰਨਾ ਸੀਟ ਤੇ ਗਾਂਹ ਕੀਤੀ ਆ, ਲੱਤਾਂ ਕਿੱਥੇ ਪਹੁੰਚੀਆਂ।
ਇਹ ਆਪਾਂ ਪੂਰੀ ਨਾ ਆਉਂਦਾ। ਠੀਕ ਹੈ ਨਾ? ਇਹਨੂੰ ਬੰਦ ਕਰਨਾ, ਇਹਨੂੰ ਬੰਦ ਕਰ ਲਿਆ।
ਲੈ ਆ। ਟਰਾਲੀ ਪਾ ਕੇ ਮਸ਼ੀਨ ਧੋ ਕੇ ਤੇ ਕੱਢੋ ਪਾ। ਲੈ ਆ ਓਏ। ਉਹ ਲੈ ਆ ਬੈਟਰੀ ਪੰਪ ਓਏ। ਇੱਕ ਦੂਜੇ ਨਾਲ ਬਣਾਉਂਦੇ ਬੰਦ ਕਰਕੇ ਲੰਮੇ ਵੱਲ।
ਜਿੰਨੇ ਆ ਪੀਰ ਪੈਗੰਬਰ ਮਾਏ ਤੂੰ ਸਭ ਦਾ ਰੱਬ ਦਾ, ਐਵੇਂ ਤਾਂ ਨੀ ਦਿੰਦੇ ਲੋਕੀ ਮਾਏ ਤੈਨੂੰ ਰੱਬ ਦਾ।
ਐਵੇਂ ਤਾਂ ਨੀ ਕਹਿੰਦੇ ਲੋਕੀ ਮਾਂ ਏ ਤੈਨੂੰ ਰੱਬ ਦਾ।
ਆ ਖਾਦ ਦਾ ਕੰਮ ਗਿਆ ਨਿਬੜ। ਅੱਜ ਮਸ਼ੀਨ ਵੀ ਤੇ ਟਰੈਕਟਰ ਵੀ ਦੋਵੇਂ ਚੀਜ਼ਾਂ ਪਾਰ ਲੰਘਾ ਦੇਣੀਆਂ। ਹੁਣ ਪਿੰਡ ਜਾ ਕੇ ਖਾਦ ਪੈਣ ਵਾਲੀ ਆ। ਸਾਡਾ ਇੱਥੋਂ ਹੋ ਗਿਆ ਕੰਮ ਫਾਰਗ,
ਟਰੈਕਟਰ ਤੇ ਰੱਖਦੇ ਸੀ।
ਹੁਣ ਬਸ ਥੋੜੇ ਬਾਲੇ ਕੰਮ ਰਹਿ ਗਏ, ਉਹ ਹੌਲੀ ਹੌਲੀ ਕਰੀ ਜਾਵਾਂਗੇ, ਚੱਲ ਕੰਮ ਨਿਬੜ ਜੂ। ਚਲੋ ਹੁਣ ਸਵੇਰੇ ਮਿਲਦੇ ਆ। ਪਰ ਟਰੈਕਟਰ ਲੰਘਾ ਕੇ ਹੁਣ ਇੱਕ ਵਾਰ ਟਰੈਕਟਰ ਲੰਘਾਉਣੇ ਜਾ ਕੇ। ਇਦਾਂ ਧੱਕਾ ਹੋ ਜਾਂਦਾ। ਵੇਖੋ ਆਪਣੇ ਵੀਰ ਦਾ ਕਟਰ ਮਲਕੀਤ ਵਾਲਿਆਂ ਦਾ, ਮਸ਼ੀਨ ਦੇ ਗਾਰਡ ਦੇ ਬੰਨੇ ਟੁੱਟ ਕੇ ਦੋਵੇਂ ਤੇ ਥੱਲੇ ਡੇ ਪਿਆ, ਨਾਲੇ ਤੇ ਸੀਜ਼ਨ ਖਰਾਬ ਹੋਣ ਡਿਆ।